ਬਹੁਤ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਬਾਈ? ਇੱਕ ਬਹੁਤ ਬੁਰੀ ਖਬਰ, ਬਹੁਤ ਬੁਰੀ ਖਬਰ, ਬਹੁਤ ਮੂਡ ਆਫ ਹੋਇਆ ਦੇਖ ਕੇ ਅੱਜ ਕਿ ਇੱਥੇ ਸੱਚ ਬੋਲਣਾ ਵੀ ਪਾਪ ਹੈ। ਜਿਹੜਾ ਬੰਦਾ ਸੱਚ ਬੋਲੂਗਾ, ਉਹਨੂੰ ਕਹਿੰਦੇ ਹੁੰਦੇ ਆ ਵੀ ਜਾਂ ਤਾਂ ਗੋਲੀ ਹੈ ਤੇ ਜਾਂ ਫਿਰ ਉਹ ਫਾਂਸੀ ਤੇ ਝੂਟ ਜਾਂਦਾ ਹੈ। ਤੁਸੀਂ ਖਬਰਾਂ ਦੇਖ ਰਹੇ ਹੋਵੋਗੇ, ਸੁਖਵਿੰਦਰ ਸਿੰਘ ਕਲਕੱਤਾ, ਸਾਬਕਾ ਸਰਪੰਚ ਮਲਕੀਤ ਸਿੰਘ ਉਹਨਾਂ ਦਾ ਪੁੱਤਰ ਸੀਗਾ, ਸਹਿਣੇ ਪਿੰਡ 'ਚ ਉਹਨਾਂ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। ਇੰਨਾ ਘੈਂਟ ਬੰਦਾ ਸੀ ਉਹ, ਜਿਹੜਾ ਕਿ ਮਜ਼ਦੂਰ ਭਾਈਚਾਰੇ ਨਾਲ, ਉਹ ਨਾਲੇ ਸਾਬਕਾ ਸਰਪੰਚ ਸੀਗਾ, ਮਜ਼ਦੂਰ ਭਾਈਚਾਰੇ ਨਾਲ ਉਹ ਹਿੱਕ ਡਾਹ ਕੇ ਖੜਦਾ ਸੀ। ਇੰਨਾ ਉਹ ਗਰੀਬ ਗੁਰਬੇ ਦੀ ਮਦਦ ਕਰਦਾ ਸੀ। ਮੈਂ ਉਸ ਭਰਾ ਨੂੰ ਇੱਕ ਵਾਰ ਮਿਲਿਆ ਮੈਂ, ਉਹ ਵੀ ਬਠਿੰਡੇ ਇੱਕ ਵਾਰ ਧਰਨਾ ਲੱਗਿਆ ਸੀ, ਮੈਂ ਉੱਥੇ ਮਿਲਿਆ ਸੀ। ਮਾੜੀ ਜਿਹੀ ਮੇਰੀ ਗੱਲ ਹੋਈ ਸੀ, ਮੈਂ ਉਹਨੂੰ ਇੱਕ ਦੋ ਵਾਰ ਨਿਊਜ਼ ਤੇ ਬੋਲਦੇ ਦੇਖਿਆ ਸੀ। ਤੇ ਬੰਦਾ ਇੰਨਾ ਘੈਂਟ ਸੀ ਯਾਰ, ਜਿੰਨਾ ਵੀ ਕਹਿ ਦਿਓ। ਪਰ ਕੀ ਪਤਾ ਸੀ ਦੁਬਾਰੇ ਕਦੇ। ਮੈਂ ਉਦੋਂ ਬਾਅਦ ਵੀ ਭਰਾ ਨੂੰ ਕਈ ਵਾਰੀ ਦੇਖਿਆ, ਨਿਊਜ਼ ਵਾਲੇ ਨਿਊਜ਼ ਚੈਨਲਾਂ ਤੇ ਬੋਲਦਾ, ਬੇਬਾਕ ਬੋਲਦਾ ਸੀ, ਜਿਹੜੀ ਗੱਲ ਸੀ ਸੱਚ ਨੂੰ ਸੱਚ ਕਹਿੰਦਾ ਸੀ ਉਹ। ਉਹਦਾ ਵੀ ਕਿਸੇ ਬੱਸ ਸਟੈਂਡ ਹੈ ਜਿਹੜਾ ਸਹਿਣੇ ਪਿੰਡ, ਉੱਥੇ ਕੋਈ ਪ੍ਰਾਪਰਟੀ ਡੀਲਰ ਹੈ, ਉਹਦੇ ਕੋਲੇ ਬਾਈ ਬੈਠਾ ਸੀਗਾ। ਕਹਿੰਦੇ ਕੋਲੇ ਇੱਕ ਮੁੰਡਾ ਆਇਆ, ਪਹਿਲਾਂ ਉਹ ਗੇੜੇ ਗੂੜੇ ਦਿੰਦਾ ਫਿਰਿਆ ਤੇ ਆ ਕੇ ਸਿੱਧੀਆਂ ਗੋਲੀਆਂ ਮਾਰੀਆਂ। ਇੱਥੇ ਗੋਲੀ ਵੱਜੀ ਤੇ ਕੰਨ ਕੋਲੇ ਵੱਜੀ ਇੱਕ, ਤੇ ਕਾਫੀ ਗੋਲੀਆਂ ਮਾਰੀਆਂ ਤੇ ਮੌਕੇ ਤੇ ਉਹਦੀ ਮੌਤ ਹੋ ਗਈ। ਯਾਰ, ਕਿੱਡਾ ਸਮਝ ਨਹੀਂ ਆਉਂਦੀ ਬਾਈ, ਪੰਜਾਬ ਦੇ ਵਿੱਚ ਹੋਈ ਕੀ ਜਾਂਦਾ ਹੈ, ਐ ਬਣੂ ਕੀ? ਅੱਛਾ, ਜੇ ਕੋਈ ਆਵਾਜ਼ ਚੱਕਦਾ ਤਾਂ ਉਹਦੀ ਆਵਾਜ਼ ਦੱਬ ਦਿੱਤੀ ਜਾਂਦੀ ਹੈ। ਚਲੋ, ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ, ਹੋ ਸਕਦਾ ਕੋਈ ਆਪਸੀ ਕਈ ਵਾਰੀ ਪਿੰਡ 'ਚ ਵੀ ਹੁੰਦੀ ਹੈ ਨਾ, ਉਹ ਤਾਂ ਸਰਕਾਰ, ਗੌਰਮੈਂਟ ਕਾਰਵਾਈ ਕਰੂਗੀ, ਪਤਾ ਲੱਗੂਗਾ ਵੀ ਕੌਣ ਹੈ। ਪਰ ਮਾੜਾ ਬਹੁਤ ਕਰਿਆ। ਆਪਾਂ ਕਿਸੇ ਦੀ ਵਿਰੋਧਤਾ ਕਰ ਸਕਦੇ ਹਾਂ, ਕੋਈ ਇਨਸਾਨ ਆਪਾਂ ਨੂੰ ਨਹੀਂ ਚੰਗਾ ਲੱਗਦਾ ਜਾਂ ਉਹ ਪਾਰਟੀ ਬਾਜੀ ਦਾ ਮਸਲਾ ਹੁੰਦਾ, ਪਰ ਜਿਹੜਾ ਮਾਰ ਮਰਾਈ ਵਾਲਾ ਕੰਮ ਹੈ ਯਾਰ, ਇਹ ਬਹੁਤ ਗਲਤ ਹੈ। ਬਹੁਤ ਸੱਚੀ ਦੁੱਖ ਲੱਗਿਆ। ਧਰਨਾ ਲਾ ਰੱਖਿਆ ਪਿੰਡ ਦੇ ਲੋਕਾਂ ਨੇ, ਸਾਰਾ ਪਿੰਡ ਬੈਠਾ ਉੱਥੇ। ਉਹ ਕਹਿੰਦੇ ਵੀ ਅਸੀਂ ਇਨਸਾਫ ਲਏ ਬਿਨਾਂ ਸੰਸਕਾਰ ਨਹੀਂ ਕਰਦੇ। ਤੇ ਔਰ ਇਹ ਗੱਲ ਆਪਾਂ ਨੂੰ ਵੀ ਪਤਾ ਹੈ ਵੀ ਜੇ ਤਾਂ ਇਨਸਾਫ ਹੁਣ ਮਿਲ ਗਿਆ ਤਾਂ ਠੀਕ ਹੈ, ਜੇ ਕੇਸ ਲਮਕ ਗਿਆ ਮੁੜ ਕੇ ਕੋਈ ਨਹੀਂ ਪੁੱਛਦਾ। ਪਰ ਬਾਈ ਬਹੁਤ ਮਾੜਾ ਹੋਇਆ, ਬਹੁਤ ਦੁੱਖ ਲੱਗਿਆ ਯਾਰ। ਮੈਂ ਤਾਂ ਪੈ ਗਿਆ ਸੀਗਾ, ਬਸ ਪੈਂਦਾ ਹੀ ਸੀ ਮੈਂ ਕਿਤੇ, ਮੋਬਾਈਲ ਜਦੋਂ ਦੇਖਿਆ ਖੋਲ੍ਹ ਕੇ ਤੇ ਖਬਰ ਉਹਦੀ ਚੱਲੀ ਜਾਂਦੀ ਸੀ। ਸੋ ਬਹੁਤ ਮਾੜਾ ਕੰਮ ਕੀਤਾ ਯਾਰ ਜਿਹਨੇ ਵੀ ਕਰਿਆ। ਚਲੋ, ਆਪਣੀ ਕਿਸੇ ਇਨਸਾਨ ਨਾਲ ਨਹੀਂ ਬਣਦੀ, ਨਾ ਗੱਲਬਾਤ ਕਰੋ ਯਾਰ। ਐਵੇਂ ਕਿਸੇ ਦੇ ਕਹੇ ਤੇ ਜਾਂ ਪੈਸੇ ਪਿੱਛੇ ਤੁਸੀਂ ਕਿਸੇ ਪਰਿਵਾਰ ਦਾ ਜੀਅ ਖੋਹਦੇ ਹੋ ਯਾਰ, ਉਹਦੇ ਬੱਚੇ ਐ।
ਬਹੁਤ ਦਿਮਾਗ ਖਰਾਬ ਹੋ ਗਿਆ ਸੱਚੀ ਦੇਖ ਕੇ। ਤੇ ਕੱਲ੍ਹ ਨੂੰ ਵੀਡੀਓ ਦਿਨੇ ਪਾਵਾਂਗੇ ਭਰਾਵੋ, ਭਰਾ ਲਈ ਇਨਸਾਫ ਦੀ। ਜੇ ਉੱਥੇ ਜਾਣਾ ਪਿਆ ਜਾਵਾਂਗੇ ਵੀ। ਵੈਸੇ ਹੋ ਸਕਦਾ ਹੈ ਅੱਜ ਧਰਨਾ ਲੱਗਿਆ ਹੋਇਆ, ਗੌਰਮੈਂਟ ਕੋਈ ਹੱਲ ਕਰ ਦੇ, ਤੇ ਨਹੀਂ ਕੱਲ੍ਹ ਨੂੰ ਉੱਥੇ ਜਾਵਾਂਗੇ ਵੀ ਜ਼ਰੂਰ। ਭਾਵੇਂ ਮੈਂ ਉਸ ਇਨਸਾਨ ਨੂੰ ਸਿਰਫ ਇੱਕ ਵਾਰੀ ਮਿਲਿਆ ਸੀ, ਪਰ ਜਿਹੜਾ ਬੰਦਾ ਵੀ ਮੇਰੇ ਹਿਸਾਬ ਨਾਲ ਉਹਨੂੰ ਮਿਲਿਆ ਹੋਊ, ਉਹ ਬੰਦਾ ਕਹਿੰਦਾ ਸੀ ਵੀ ਹਾਂ ਬਾਕੀ ਯਾਰ ਐਂ ਲੱਗਦਾ ਸੀ ਵੀ ਜਿਹੜਾ ਬੰਦਾ ਉਹਨੂੰ ਮਿਲਦਾ ਸੀ, ਮੈਨੂੰ ਤਾਂ ਐਂ ਲੱਗਦਾ ਸੀ ਮੈਂ ਤਾਂ ਕਾਫੀ ਟਾਈਮ ਦਾ ਜਾਣਦਾ ਵੀਰ ਨੂੰ। ਮੇਰੀ ਨਾਲੇ 5-10 ਮਿੰਟ ਗੱਲ ਹੋਈ ਸੀ ਸਾਰੀ। ਸੋ ਬਹੁਤ ਮਾੜਾ ਹੋਇਆ ਬਈ ਯਾਰ। ਧੰਨਵਾਦ ਬਈ, ਧੰਨਵਾਦ ਯਾਰ। ਮੈਂ ਨਾ ਦਿਨੇ, ਸ਼ੁਕਰੀਆ ਬਾਈ ਜੀ ਬਹੁਤ ਬਹੁਤ। ਤੁਹਾਡੇ ਵਰਗੇ ਭਰਾਵਾਂ ਦੀ ਸਪੋਰਟ ਹੈ ਭਰਾਵੋ, ਤਾਂ ਹੀ ਜਿਵੇਂ ਕਹਿੰਦੇ ਆ ਹੌਸਲਾ ਜਿਹਾ ਹੋ ਜਾਂਦਾ, ਫਿਰ ਲਿਖ ਕੇ ਤੁਹਾਨੂੰ ਕੁਝ ਸੁਣਾਉਣ ਦੀ ਕੋਸ਼ਿਸ਼ ਕਰਦੇ ਆ। ਪਰ ਜਿਹੜਾ ਹੁਣ ਮੂਡ ਹੈ ਬਹੁਤ ਖਰਾਬ ਹੈ ਸੱਚੀ ਯਾਰ। ਪਤਾ ਗੱਲ ਕੀ ਹੈ ਬਈ, ਹਰੇਕ ਬੰਦਾ ਆਪਦੇ ਪਰਿਵਾਰ ਦੇ ਵਿੱਚ ਰਵੇ, ਕਿਸੇ ਨਾਲ ਆਪਣੀ ਬਣਦੀ ਹੈ ਨਹੀਂ ਬਣਦੀ ਉਹ ਗੱਲ ਬਾਅਦ ਦੀ ਹੈ, ਪਰ ਯਾਰ ਐਵੇਂ ਕਿਸੇ। ਹਾਂਜੀ ਹਾਂ ਬਾਈ, ਜ਼ਰੂਰ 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 ਜ਼ਰੂਰ। ਸੋ ਉਹ ਨਾ ਭਰਾ ਨੂੰ ਮੈਂ ਇੱਕ ਵਾਰ ਮਿਲਿਆ ਸੀਗਾ ਬਠਿੰਡੇ, ਬਸ ਮੈਂ ਉਹੀ ਗੱਲ ਕਰਦਾ ਸੀ ਬਾਈ ਪਹਿਲਾਂ। ਬਹੁਤ ਘੈਂਟ ਬੰਦਾ ਸੀ ਯਾਰ ਬਾਈ ਜਿਹੜਾ ਸਰਪੰਚ ਸੀ। ਵੈਸੇ ਤੁਸੀਂ ਨਿਊਜ਼ ਹੋ ਸਕਦਾ ਦੇਖ ਲਈ ਹੋਵੇ, ਤੇ ਮੈਂ ਤੁਹਾਨੂੰ ਨਹੀਂ, ਕੱਲ੍ਹ ਨੂੰ ਆਪਾਂ ਵੀਡੀਓ ਪਾਵਾਂਗੇ ਭਰਾ ਤੇ ਜ਼ਰੂਰ। ਚਲੋ ਭਾਵੇਂ ਆਪਾਂ ਉਹਨਾਂ ਨੂੰ ਇੱਕ ਵਾਰ ਮਿਲੇ ਸੀ, ਪਰ ਜੇ ਆਵਾਜ਼ ਚੱਕਣੀ ਚਾਹੀਦੀ ਹੈ, ਕਿਉਂਕਿ ਬਹੁਤ ਘੈਂਟ ਬੰਦਾ ਸੀ। ਘੈਂਟ ਮੈਂ ਉਹਨੂੰ ਇਸ ਲਈ ਕਹਿਣਾ, ਇਹ ਨਹੀਂ ਕਿ ਉਹ ਪੈਸੇ ਵਾਲਾ ਸੀ, ਉਹ ਨਾ ਜਿਹੜਾ ਆਪਣਾ ਮਜ਼ਦੂਰ ਭਾਈਚਾਰਾ, ਉਹ ਬੀਬੀਆਂ ਵੀ ਬੋਲ ਰਹੀਆਂ ਸੀ ਉੱਥੇ, ਤੇ ਮੈਨੂੰ ਪਹਿਲਾਂ ਵੀ ਪਤਾ ਉਹ ਬੰਦਾ ਬਹੁਤ ਖੜਦਾ ਸੀ ਉਹਨਾਂ ਨਾਲ। ਕਿਸੇ ਕੁੜੀ ਕੱਤਰੀ ਦਾ ਕੋਈ ਉਹ ਰੌਲਾ ਹੈ ਜਾਂ ਕਿਸੇ ਕੋਈ ਗਰੀਬ ਗੁਰਬੇ ਨੂੰ ਵੈਸੇ ਬਿਮਾਰੀ ਠਮਾਰੀ ਹੈ, ਮਦਦ ਬਹੁਤ ਕਰਦਾ ਸੀ ਉਹ ਬੰਦਾ। ਤੇ ਇਹ ਬੰਦਿਆਂ ਦੀ ਲੋੜ ਹੈ ਬਈ ਸਮਾਜ ਨੂੰ। ਆਪਾਂ ਇਹ ਨਹੀਂ ਕਹਿੰਦੇ, ਪੈਸੇ ਵਾਲੇ ਤਾਂ ਬਥੇਰੇ ਫਿਰਦੇ ਆ ਵੈਸੇ ਵੀ, ਜਿਹੜਾ ਕੋਈ ਗਰੀਬ ਗੁਰਬੇ ਦੀ ਬਾਂਹ ਫੜ ਲੇ।
ਹਾਂਜੀ ਬਾਈ, ਹਾਂਜੀ। ਸੋ ਬਾਕੀ ਧੰਨਵਾਦ ਬਾਈ, ਜਿੰਨੇ ਵੀ ਤੁਸੀਂ ਹੁਣ ਮੇਰੇ ਕਮੈਂਟ ਸ਼ੋਅ ਹੋਣ ਲੱਗੇ ਆ, ਪਹਿਲਾਂ ਸ਼ੋਅ ਹੀ ਨਹੀਂ ਹੁੰਦੇ ਸੀ ਕਮੈਂਟ। ਬਹੁਤ ਭਰਾਵਾਂ ਨੂੰ ਐਂ ਲੱਗਦਾ ਪਤਾ ਨਹੀਂ ਯਾਰ ਵੀ ਇਹ ਜਵਾਬ ਹੀ ਨਹੀਂ ਦਿੰਦਾ। ਜਵਾਬ ਮੈਂ ਹਰੇਕ ਕਮੈਂਟ ਦਾ, ਅੱਜ ਮੈਂ ਕਿਸੇ ਤੋਂ ਸੈਟਿੰਗ ਕਰਾਈ ਆ, ਹੁਣ ਜਿੰਨੇ ਵੀ ਕਮੈਂਟ ਹੈ ਨਾ ਪੜ੍ਹ ਪੜ੍ਹ ਸਾਰੇ ਭਰਾਵਾਂ ਦਾ ਜਿੰਨੇ ਵੀ ਹੋ ਤੁਸੀਂ ਜਵਾਬ ਦਿਆ ਕਰਾਂਗੇ ਜ਼ਰੂਰ। ਫਿਰ ਅਗਲੇ ਨੂੰ ਐਂ ਹੁੰਦਾ ਨਾ ਯਾਰ ਵੀ ਅਸੀਂ ਟਾਈਮ ਕੱਢ ਕੇ ਕਮੈਂਟ ਕਰਦੇ ਹਾਂ ਤੇ ਜਵਾਬ ਬਾਈ ਦਿੰਦਾ ਨਹੀਂ। ਪਰ ਕਸਮ ਲੱਗੇ ਬਾਈ, ਪਹਿਲਾਂ ਸ਼ੋਅ ਹੀ ਨਹੀਂ ਹੁੰਦਾ ਸੀ ਕਮੈਂਟ ਕੋਈ ਵੀ, ਜਿੰਨਾ ਚਿਰ ਆ ਦੇਖੋ ਆ ਵਿੱਚ ਕੋਈ ਹੋਰ ਹੀ ਆ ਜਾਂਦਾ ਭੈਣ। ਜਿੰਨਾ ਚਿਰ ਤੁਸੀਂ ਜਿਵੇਂ ਮੈਂ ਲਾਈਵ ਰਹਿੰਦਾ ਓਨਾ ਚਿਰ ਤੱਕ ਕਮੈਂਟ ਸ਼ੋਅ ਹੋਈ ਜਾਂਦੇ, ਜਦੋਂ ਲਾਈਵ ਕੱਟਿਆ ਗਿਆ ਨਾਲ ਦੀ ਨਾਲ ਹਟ ਜਾਂਦੇ। ਮਗਰੋਂ ਵੀ ਮੈਂ ਦੇਖਦਾ ਯਾਰ ਵੀ ਕਮੈਂਟ ਆਪਾਂ ਜਵਾਬ ਦੇਣਾ, ਸ਼ੋਅ ਹੀ ਨਹੀਂ ਹੁੰਦੇ ਸੀ ਬਈ। ਹੁਣ ਸ਼ੋਅ ਹੋਣ ਲੱਗ ਗਿਆ। ਅੱਜ ਮੁੰਡਾ ਇੱਕ ਥੋੜ੍ਹਾ ਜਿਹਾ ਪੜ੍ਹਿਆ ਲਿਖਿਆ ਵੱਧ, ਉਹਨੂੰ ਦਿਖਾਇਆ ਸੀ ਮੈਂ। ਮੈਂ ਕਿਹਾ ਬਾਈ ਦੇਖੀ ਮਾੜਾ ਜਿਹਾ ਕਰਾਂ। ਅੱਛਾ, ਉਹ ਨਾ ਬਾਈ ਮੈਂ ਦੁਬਾਰਾ ਦੱਸ ਦਿੰਦਾ ਬਾਈ ਜੀ, ਕੋਈ ਗੱਲ ਨਹੀਂ, ਭਾਵੇਂ 10 ਵਾਰੀ ਪੁੱਛ ਲਓ, ਤੁਹਾਡੇ ਲਈ ਹਾਜ਼ਰ ਹਾਂ। ਸਹਿਣਾ ਪਿੰਡ ਹੈ ਬਾਈ, ਉੱਥੇ ਸਰਪੰਚ ਸੀਗਾ ਮੁੰਡਾ, ਤੁਸੀਂ ਦੇਖਿਆ ਹੋਊ, ਤੁਹਾਨੂੰ ਜਦੋਂ ਤੁਸੀਂ ਨਿਊਜ਼ ਦੇਖੋਗੇ ਨਾ ਉਹਦੇ 'ਚ ਤੁਸੀਂ ਉਹ ਦੇਖ ਲਿਓ ਉਹਨੂੰ ਭਰਾ ਨੂੰ। ਮੇਰੇ ਕੋਲੇ ਨਾ ਦੂਜਾ ਮੋਬਾਈਲ ਆ, ਉਹਤੇ ਬੱਚਾ ਲੋਕ ਲਾਉਂਦਾ ਨਹੀਂ, ਮੈਂ ਫੋਟੋ ਦਿਖਾਉਂਦਾ ਤੁਹਾਨੂੰ। ਉਹ ਸਰਪੰਚ ਬਾਈ ਸੀਗਾ ਸਾਬਕਾ, ਉਹਨਾਂ ਦਾ ਮਤਲਬ ਪਿਓ ਸਰਪੰਚ ਸੀ ਸ਼ਾਇਦ ਮਲਕੀਤ ਸਿੰਘ, ਪਤਾ ਨਹੀਂ ਉਹਨਾਂ ਦੇ ਮੰਮੀ ਸੀ, ਮੈਨੂੰ ਐ ਪੱਕਾ ਨਹੀਂ ਪਤਾ, ਉਹ ਉਹਨਾਂ ਦਾ ਬੇਟਾ ਸੀ। ਤੇ ਉਹ ਬੋਲਦਾ ਬਹੁਤ ਸੀ, ਮਤਲਬ ਮਸਲਿਆਂ ਤੇ ਉਹ ਬਹੁਤ ਬੋਲਦਾ ਸੀ, ਵੀ ਕੋਈ ਵੀ ਮਸਲਾ ਹੋਵੇ ਪੰਜਾਬ ਦਾ ਉਹ ਬੋਲਦਾ ਸੀ, ਸੱਚ ਬੋਲਦਾ ਸੀ। ਉਹ ਵਿਚਾਰੇ ਨੇ ਉਹਨੇ ਲਾਭ ਸਿੰਘ ਉਗੋਕੇ ਜਿਹੜੇ MLA, ਉਹਦੇ ਨਾਲ ਕੋਈ ਉਹਨਾਂ ਦੀ ਪਹਿਲਾਂ ਮਾੜੀ ਮੋਟੀ ਖੜਕ ਗਈ ਹੋਊ ਕੋਈ ਕਿਸੇ ਗੱਲ ਨੂੰ ਲੈ ਕੇ। ਚਲੋ ਉਹ ਐਂ ਤਾਂ ਚੱਲਦੀਆਂ ਰਹਿੰਦੀਆਂ, ਉਹਦਾ ਸਾਲ 2 ਸਾਲ ਪਹਿਲਾਂ ਦੀ ਗੱਲ ਹੈ। ਉਦੋਂ ਬਾਅਦ ਹੁਣ ਉਹ ਇਹ ਕਹਿੰਦੇ ਸੀ ਵੀ ਉਹ ਸਿਕਿਉਰਿਟੀ ਮੰਗੀ ਸੀ ਉਹਨੇ ਗੌਰਮੈਂਟ ਤੋਂ ਵੀ ਮੇਰੀ ਜਾਨ ਨੂੰ ਖਤਰਾ ਹੈ। ਪਹਿਲਾਂ ਸ਼ਾਇਦ ਉਹਨੂੰ ਲੱਗਦਾ ਹੋਊ ਜਾਂ ਉਹ 'ਤੇ ਹਮਲਾ ਹੋਇਆ ਹੋਊ ਇੱਕ ਦੋ ਵਾਰੀ, ਤੇ ਉਹਨੇ ਸਿਕਿਉਰਿਟੀ ਮੰਗੀ ਸੀ, ਉਹਦੀ ਕਿਸੇ ਨੇ ਗੱਲ ਨਹੀਂ ਸੁਣੀ। ਉਹ ਸ਼ਾਇਦ ਉਹਨਾਂ ਦਾ ਜਿਹੜਾ ਫਾਦਰ ਸੀ, ਪਤਾ ਨਹੀਂ ਮੰਮੀ ਸਰਪੰਚ ਸੀ, ਉਹ ਕਾਂਗਰਸ ਦੇ ਬੰਦੇ ਆ ਸ਼ਾਇਦ, ਹੁਣ ਨਹੀਂ ਮੈਨੂੰ ਪਤਾ ਉਹ ਕਿਹੜੀ ਪਾਰਟੀ ਸੀ, ਸ਼ਾਇਦ ਉਦੋਂ ਜਦੋਂ ਜਿੱਤੇ ਆ ਕਾਂਗਰਸ 'ਚ ਜਿੱਤੇ ਸੀ ਉਹ ਸ਼ਾਇਦ, ਆਪਾਂ ਨੂੰ ਪੱਕਾ ਨਹੀਂ ਪਤਾ। ਉਹ ਅੱਜ ਉਹ ਵਿਚਾਰਾ ਕਿਤੇ ਉਹਨਾਂ ਦੇ ਪਿੰਡ ਹੈ ਜਿਹੜਾ ਉਹ ਪ੍ਰਾਪਰਟੀ ਡੀਲਰ ਦੀ ਦੁਕਾਨ ਆ, ਉੱਥੇ ਬੈਠਾ ਸੀ। ਉੱਥੇ ਆ ਕੇ ਬੰਦੇ ਆਏ ਦੋ ਬਾਈ, ਬਸ ਇੱਕ ਇੱਥੇ ਗੋਲੀ ਮਾਰੀ, ਇੱਕ ਇੱਥੇ ਮਾਰੀ, ਮੈਂ ਫੋਟੋਆਂ ਦੇਖੀਆਂ ਦੋ ਤਿੰਨ, ਤੇ ਇੱਥੇ ਮਾਰੀ, ਨਾਲ ਦੀ ਨਾਲ ਬੰਦਾ ਹੋ ਗਿਆ। ਐਡਾ ਨਾਈਸ ਬੰਦਾ ਯਾਰ। ਵਿਰੋਧ ਤਾਂ ਬਈ ਤੁਸੀਂ ਕਿਸੇ ਦੀ ਵੀ ਕਰ ਸਕਦੇ ਹੋ। ਹਾਂ, ਇਹ ਵੀ ਗੱਲ ਹੈ, ਜੇ ਮੰਨ ਲਓ ਵੀ ਤੁਸੀਂ ਜਿਹੜੀ ਪਾਰਟੀ 'ਚ ਹੈਗੇ ਹੋ ਜਾਂ ਨਹੀਂ ਹੈਗੇ, ਉਹਦੀ ਇੱਕ ਲਿਮਟ ਹੁੰਦੀ ਹੈ। ਜਿਵੇਂ ਇਹਦੇ 'ਚ ਨਾ ਇੱਕ ਭਰਾ ਨੇ ਮੈਨੂੰ ਕੱਲ੍ਹ, ਉਹ ਸ਼ਾਇਦ ਸਿੱਧੂ ਮੂਸੇਵਾਲੇ ਨੂੰ ਉਹ ਪਸੰਦ ਨਹੀਂ ਕਰਦਾ ਹੋਣਾ। ਤੁਹਾਨੂੰ ਮੈਂ ਸੋਚ ਦੀ ਗੱਲ ਦੱਸਦਾ। ਉਹ ਭਰਾ ਨੇ ਮੈਨੂੰ ਕਿਹਾ, ਕਹਿੰਦਾ, ਉਹਨੇ ਬਸ ਐਂ ਵਧੀਆ ਕਮੈਂਟ ਕਰਿਆ, ਕਹਿੰਦਾ ਬਾਈ ਛੱਡ ਪਰੇ ਯਾਰ। ਮੈਨੂੰ ਉਹ ਵੀਰ ਦਾ ਪਤਾ ਲੱਗ ਗਿਆ ਕਿ ਯਾਰ ਵੀ ਇਹ ਬਾਈ ਉਹਨੂੰ ਪਸੰਦ ਨਹੀਂ ਕਰਦਾ। ਆਪਾਂ ਉਹਦੀ ਗੱਲ ਉੱਥੇ ਹੀ ਛੱਡਤੀ, ਆਪਾਂ ਕਰੀ ਨਹੀਂ ਮੁੜ ਕੇ। ਜੇ ਮੈਂ ਜਾਣ ਕੇ ਕਰੀ ਜਾਂਦਾ, ਉਹ ਗੱਲਾਂ 'ਚ ਕੀ ਫਾਇਦਾ? ਚਲੋ ਕੋਈ ਨਹੀਂ ਪਸੰਦ ਕਰਦਾ, ਕੋਈ ਕਰਦਾ, ਇਹ ਗੱਲਾਂ ਬਾਈ ਬਾਅਦ ਦੀਆਂ ਹੁੰਦੀਆਂ, ਪਰ ਕਿਸੇ ਨੂੰ ਜਾਨੋਂ ਮਾਰ ਦੇਣਾ ਬਹੁਤ ਮਾੜੀ ਗੱਲ ਆ। ਕਿਸੇ ਨੂੰ ਵੀ ਕਹਿੰਦੇ ਆਪਾਂ, ਚਾਹੇ ਕੋਈ ਗਰੀਬ ਹੈ, ਅਮੀਰ ਹੈ। ਹੁਣ ਉਹਦੇ ਵਿਚਾਰੇ ਦੇ ਬੱਚੇ ਸੀ, ਉਮਰ ਵੀ ਮੇਰੇ ਖਿਆਲ ਉਹਦੀ 45 ਕੁ ਸਾਲ ਦਾ ਹੋਊਗਾ ਵੱਧ ਤੋਂ ਵੱਧ। ਬਾਕੀ ਆਪਾਂ ਸਵੇਰੇ ਵੀਡੀਓ ਪਾਵਾਂਗੇ ਬਾਈ ਜ਼ਰੂਰ ਬਾਈ ਦੇ ਹੱਕ 'ਚ, ਜੇ ਉੱਥੇ ਜਾਣਾ ਪਿਆ ਤਾਂ ਉੱਥੇ ਵੀ ਜਾਵਾਂਗੇ। ਧਰਨਾ ਪਿੰਡ ਦੇ ਲੋਕਾਂ ਨੇ ਲਾਇਆ ਹੋਇਆ, ਮਜ਼ਦੂਰ ਭਾਈਚਾਰਾ ਬਹੁਤ ਰੋ ਰਿਹਾ ਸਾਰੀਆਂ। ਅੱਛਾ, ਜਾਣਾ ਤਾਂ ਬਈ ਦੁਨੀਆ ਤੋਂ ਆਪਾਂ ਸਭ ਨੇ ਹੈ, ਇਹ ਗੱਲ ਤਾਂ ਹੈਗੀ ਹੈ ਨਾ, ਮੈਂ ਵੀ ਜਾਣਾ ਹੈ, ਜਦੋਂ ਆਪਣੀ ਵਾਰੀ ਆ ਗਈ ਆਪਾਂ ਤੁਰ ਹੀ ਜਾਣਾ। ਪਰ ਇੱਕ ਬੰਦੇ ਨੂੰ ਹਰ ਅੱਖ ਰੋਵੇ ਯਾਰ, ਉਹ ਬੰਦੇ 'ਚ ਕੁਛ ਤਾਂ ਹੁੰਦਾ ਹੀ ਹੈ ਨਾ। ਮੈਂ ਬੀਬੀਆਂ ਦੇਖੀਆਂ, ਮਜ਼ਦੂਰ ਬੀਬੀਆਂ, ਜਦੋਂ ਨਿਊਜ਼ ਵਾਲਾ ਉੱਥੇ ਗਿਆ ਪਿੰਡ 'ਚ ਤੇ ਧਾਹਾਂ ਮਾਰ ਮਾਰ ਰੋਂਦੀਆਂ ਸੀ। ਤੇ ਅੱਜ ਕੱਲ੍ਹ ਬਈ ਆਪਦੇ ਜਿਹੜੇ ਸਕੇ ਸਕੇਲੇ ਆ ਨਾ, ਜੇ ਕੋਈ ਆਪਣਾ ਮਰਗ ਹੋ ਜੇ ਬੁੜੇ ਠੇਠ ਦੀ, ਕੋਈ ਨਹੀਂ ਰੋਂਦਾ। ਇਹ ਗੱਲ ਤੁਸੀਂ ਦੇਖੀ ਹੋਊ। ਸਿਵਿਆਂ 'ਚ ਵੀ ਲੋਕ ਮੈਂ ਦੇਖਿਆ ਸੈਲਫੀਆਂ ਪਾਈ ਜਾਂਦੇ ਹੁੰਦੇ ਆ। ਤੇ ਉਹ ਬੰਦੇ ਨੇ ਦੇਖ ਲਓ ਤੁਸੀਂ ਕਿੰਨਾ ਕੁ ਚੰਗੇ ਕੰਮ ਕਰੇ ਹੋਣਗੇ ਜਿਹੜੀ ਉਹਨੂੰ ਇੰਨੀ ਅੱਖ ਰੋਂਦੀ ਹੈ ਅੱਜ। ਬਾਕੀ ਜਿੰਨੇ ਵੀ ਬਾਈ ਜੁੜੇ ਹੋ, ਬਹੁਤ ਬਹੁਤ ਧੰਨਵਾਦ ਹੈ। ਬਿਲਕੁਲ ਬਾਈ। ਹਾਂ, ਪਰ ਬਸ ਬਾਈ ਗੱਲ ਪਤਾ ਕੀ ਹੈ ਯਾਰ, ਵੀ ਥੋੜ੍ਹਾ ਜਿਹਾ ਜਿਹੜਾ ਮਾਰ ਮਰਾਈ ਵਾਲਾ ਕੰਮ ਆ ਨਾ, ਇਹ ਗਲਤ ਆ ਯਾਰ। ਕਿਸੇ ਦੇ ਵੀ ਆਪਾਂ ਨੂੰ ਵਿਰੋਧ ਹੈ, ਆਪਾਂ ਮੂੰਹ ਨਾਲ ਉਹਦਾ ਵਿਰੋਧ ਕਰੋ, ਉਹਨੂੰ ਮਾੜਾ ਲਫ਼ਜ਼ ਬੋਲਣਾ ਜਾਂ ਵੀ ਜਾਨੀ ਮਾਲੀ ਨੁਕਸਾਨ ਕਰਨਾ, ਇਹ ਬੰਦਿਆਂ ਵਾਲੇ ਕੰਮ ਨਹੀਂ ਹੁੰਦੇ, ਜਾਂ ਕਿਸੇ ਔਰਤ ਨੂੰ ਟਾਰਗੇਟ ਕਰਨਾ। ਮੇਰਾ ਇਹ ਅਸੂਲ ਰਿਹਾ, ਕਿਸੇ ਦਾ ਵੀ ਵਿਰੋਧ ਕਰਨਾ ਕਰੋ, ਉਹਦੀ ਕੋਈ ਲਿਮਟ ਹੁੰਦੀ ਹੈ, ਉਹਨੂੰ ਉਵੇਂ ਕਹੋ, ਪਰ ਜਾਂ ਕਿਸੇ ਦੀ ਜਨਾਨੀ ਬਾਰੇ ਕੁਝ ਬੋਲਣਾ ਜਾਂ ਉਹ ਅਗਲੇ ਦਾ ਨੁਕਸਾਨ ਕਰ ਦੇਣਾ, ਇਹ ਮਾੜੀ ਗੱਲ ਹੈ। ਇਹ ਹੁਣ ਵਿਚਾਰੇ ਦੇ ਉਹਦੇ ਜਵਾਕ ਨਿੱਕੇ ਨਿੱਕੇ ਆ, ਕੀ ਦਿਮਾਗ ਕੰਮ ਨਹੀਂ ਕਰਦਾ। ਬਾਕੀ ਕੱਲ੍ਹ ਨੂੰ ਬਈ ਆਪਾਂ ਸਵੇਰੇ ਲਾਈਵ ਹੋਵਾਂਗੇ ਜ਼ਰੂਰ ਤੇ ਤੁਹਾਨੂੰ ਸਾਰੀ ਡਿਟੇਲ ਦੱਸੂਗਾ। ਜੇ ਉੱਥੇ ਧਰਨੇ ਦਾ ਕੀ ਪ੍ਰੋਗਰਾਮ ਬਣਦਾ, ਜ਼ਰੂਰ ਬਈ ਜਾਵਾਂਗੇ, ਕਿਉਂਕਿ ਚਲੋ ਉਹ ਤਾਂ ਵਿਚਾਰਾ ਚਾਹੇ ਨਹੀਂ ਰਿਹਾ ਹਨਾ, ਕਦੇ ਜ਼ਿੰਦਗੀ 'ਚ ਮੈਂ ਉਹਨੂੰ ਮਿਲਿਆ ਸੀਗਾ, ਮੈਨੂੰ ਉਹ ਬੰਦਾ ਬਹੁਤ ਘੈਂਟ ਲੱਗਿਆ, ਮੈਂ ਉਹਦੀਆਂ ਗੱਲਾਂ ਵੀ ਸੁਣੀਆਂ। ਔਰ ਇਹ ਵੀ ਗੱਲ ਨਹੀਂ ਸੀ, ਗੱਲ ਵੀ ਉਹ ਇਹੋ ਜਿਹੇ ਤਰੀਕੇ ਨਾਲ ਕਰਦਾ ਸੀਗਾ ਵੀ ਐਵੇਂ ਨਹੀਂ, ਇੱਕ ਤਾਂ ਹੁੰਦਾ ਨਾ ਦੇਸੀ ਟਾਈਪ ਜਿਹਾ ਬੰਦਾ ਵੀ ਜਿਹੜੀ ਵੀ ਗੱਲ ਆ ਠਾਹ ਦੇਣੀ, ਮੈਂ ਉਹਦੇ ਨਾਲ ਗੱਲ ਤਰਕ ਦੇ ਹਿਸਾਬ ਤੇ ਉਹ ਗੱਲ ਕਰਦਾ ਸੀ, ਤਰਕ ਦੇ ਹਿਸਾਬ ਨਾਲ ਜਵਾਬ ਦਿੰਦਾ ਸੀ। ਬਹੁਤ ਮਾੜਾ ਹੋਇਆ, ਵਾਹਿਗੁਰੂ ਅੱਗੇ ਅਰਦਾਸ ਹੈ ਕਿ ਪ੍ਰਮਾਤਮਾ ਉਹਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਭਰਾਵੋ। ਪਰ ਨੌਜਵਾਨ ਬੰਦਾ ਘਰੋਂ ਵਗ ਜੇ, ਮੈਨੂੰ ਪਤਾ ਵੀ ਉਹਦਾ ਦਰਦ ਕੀ ਹੁੰਦਾ।
ਸੋ ਬਾਕੀ ਬਾਈ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਤੁਸੀਂ ਜਿੰਨੇ ਵੀ ਸਪੋਰਟ ਕਰਦੇ ਹੋ। ਬਾਕੀ ਕੱਲ੍ਹ ਨੂੰ ਆਪਾਂ ਵੀਡੀਓ ਪਾਵਾਂਗੇ, ਜ਼ਰੂਰ ਜੁੜਿਓ ਸਵੇਰੇ 8-9 ਵਜੇ। ਕੱਲ੍ਹ ਨੂੰ ਤਾਂ ਸੰਡੇ ਹੀ ਹੈ, ਵਿਹਲੇ ਹੋਵੋਗੇ ਤੁਸੀਂ ਵੀ, ਤੇ ਕੋਸ਼ਿਸ਼ ਇਹ ਵੀ ਕਰਾਂਗੇ ਗਾਣਾ ਵੀ ਸੁਣਾਈਏ। ਹਾਂਜੀ ਹਾਂ ਬਾਈ। ਬਹੁਤ ਬਾਈ, ਬਹੁਤ ਯਾਰ। ਮੈਂ ਤਾਂ ਇਹ ਨਿਊਜ਼ ਦੇਖੀ ਨਾ, ਮੈਂ ਕਸਮ ਖਾ ਕੇ ਕਹਿਣਾ, ਮੈਂ ਰੋਟੀ ਖਾ ਲਈ ਸੀ ਤੇ ਦੁੱਧ ਪੀਂਦਾ ਸੀ, ਮੇਰੇ ਨਾ ਦੁੱਧ ਨਹੀਂ ਲੰਘਿਆ ਜਦੋਂ ਮੈਂ ਦੇਖਿਆ। ਕਿਉਂਕਿ ਬਈ ਐਵੇਂ ਤੁਹਾਨੂੰ ਮੈਂ ਕਹਿੰਦਾ, ਮੇਰਾ ਮਨ ਜਿਹੜਾ ਦਿਲ ਹੈ ਨਾ ਅੰਦਰੋਂ ਬਹੁਤ ਪਤਲਾ। ਮੈਂ ਤਾਂ ਇਹ ਜਿਹਾ, ਮੈਂ ਜੇ ਕੋਈ ਫਿਲਮ ਦੇਖਣ ਲੱਗ ਜਾ ਨਾ, ਮੈਨੂੰ ਜੇ ਕੋਈ ਇਮੋਸ਼ਨਲ ਸੀਨ ਹੋਵੇ ਰੋਣ ਲੱਗ ਜਾਂਦਾ। ਮੈਨੂੰ ਘਰ ਦੇ ਵੀ ਕਹਿੰਦੇ ਆ ਵੀ ਤੂੰ ਮਰਦ ਹੈ, ਬੰਦਾ ਹੈ। ਮੇਰਾ ਮਨ ਹੀ ਰੱਬ ਨੇ ਇਹੋ ਜਿਹਾ ਬਣਾਇਆ, ਮੈਂ ਕਿਸੇ ਦਾ ਦੁੱਖ ਦਰਦ ਮੈਂ ਦੇਖ ਨਹੀਂ ਸਕਦਾ। ਉਹ ਰੱਬ ਨੂੰ ਜਾਨ ਦੇਣੀ ਹੈ, ਉਸੇ ਨੂੰ ਪਤਾ ਹੈ, ਹਨਾ। ਕਦੇ ਵੀ ਕਿਸੇ ਦਾ ਵੀ ਦੁੱਖ ਦਰਦ ਆਪ ਮੈਂ ਦੇਖ ਨਹੀਂ ਸਕਦਾ। ਕੁੱਤੇ ਦੇ ਵੀ ਜੇ ਕੋਈ ਕੁਛ ਮਾਰੇ ਨਾ, ਮੈਨੂੰ ਫਿਰ ਵੀ ਐਂ ਲੱਗਦਾ ਯਾਰ ਵੀ ਕਿਉਂ। ਹਰੇਕ ਇਨਸਾਨ ਬਈ ਦੁਨੀਆ ਤੇ ਜਿਉਣ ਆਇਆ, ਹਨਾ, ਨੂੰ ਹੱਕ ਹੈ ਜਿਉਣ ਦਾ, ਸੋਨੂੰ, ਮੈਨੂੰ, ਜਿੰਨਾ ਵੀ ਹੈ, ਚਾਹੇ ਕੋਈ ਅਮੀਰ ਹੈ, ਗਰੀਬ ਹੈ, ਛੋਟਾ ਹੈ, ਵੱਡਾ ਹੈ, ਜਿਹੜਾ ਮਰਜ਼ੀ ਹੈ। ਪਰ ਕਿਸੇ ਦੀ ਯਾਰ ਜਾਨ, ਮਤਲਬ ਵਕਤ ਤੋਂ ਪਹਿਲਾਂ ਕੋਈ ਇਨਸਾਨ ਚਲਿਆ ਜਾਵੇ, ਉਹ ਘਾਟਾ ਯਾਰ ਬਹੁਤ ਵੱਡਾ ਪੈ ਜਾਂਦਾ। ਇਨਸਾਨ ਪੈਸੇ ਪੱਖੋਂ, ਘਰ-ਬਾਰ ਪੱਖੋਂ, ਕਾਸੇ ਪੱਖੋਂ ਊਣਾ ਹੋ ਜੇ, ਉਹ ਬੰਦਾ ਦੁਬਾਰੇ ਬਣਾ ਲੈਂਦਾ ਹੈ। ਪਰ ਜਿਹੜਾ ਕੋਈ ਜ਼ਿੰਦਗੀ ਚੋਂ ਇਨਸਾਨ ਚਲਾ ਗਿਆ, ਉਹ ਬਹੁਤ ਔਖਾ ਭੁੱਲਣਾ। ਸੋ ਬਾਕੀ ਧੰਨਵਾਦ ਬਾਈ, ਗੁੱਡ ਨਾਈਟ। ਥੋੜ੍ਹਾ ਲੇਟ ਵੀ ਹੋ ਗਏ, 10:30 ਹੋ ਗਏ। ਪਹਿਲਾਂ ਮੈਂ ਸੋਚਿਆ ਸੀ ਤੜਕੇ ਲਾਈਵ ਹੋਊਂ, ਪਰ ਮੈਥੋਂ ਰਿਹਾ ਨਹੀਂ ਗਿਆ ਯਾਰ ਕਿ ਲੋਕਾਂ ਤੱਕ ਇਹ ਗੱਲ ਪਹੁੰਚੇ, ਤਾਂ ਕਿ ਲੋਕ ਉੱਠਣ, ਜਿਹੜੇ ਨੇੜੇ ਤੇੜੇ ਪਿੰਡਾਂ ਦੇ ਆ, ਉੱਥੇ ਜਾਣ, ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ। ਸੋ ਬਾਕੀ ਧੰਨਵਾਦ ਬਾਈ, ਰੱਬ ਰਾਖਾ, ਫੇਰ ਮਿਲਾਂਗੇ, ਗੁੱਡ ਨਾਈਟ।